ਜੇਕਰ ਤੁਸੀਂ ਵੀ ਹੁਣ U P I ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਸੀਂ ਜ਼ਰਾ ਧਿਆਨ ਨਾਲ ਸੁਣਿਓ, ਕਿਉਂਕਿ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹ ਨਜ- ਨਿਯਮ ਜਿਹੜੇ ਨੇ ਬਦਲਣ ਵਾਲੇ ਨੇ, ਯਾਨੀ ਕਿ ਹੁਣ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਬਦਲਾਵ ਦੇਖਣ ਨੂੰ ਮਿਲਣਗੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਿਰਕਾਰ ਹੁਣ ਕੀ ਕੁਝ ਬਦਲਾਵ U P I ਦੀ ਅ, ਜਿਹੜੀ ਅਦਾਇਗੀ ਕਰਦੇ ਹੋ, ਪੇਮੈਂਟ ਦੇ ਦੌਰਾਨ ਕੀ ਕੁਝ ਬਦਲਾਵ ਹੋ ਗਏ ਨੇ। ਦਰਅਸਲ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ U P I ਦਾ ਦੇ ਰਾਹੀਂ ਭੁਗਤਾਨ ਕਰਨਾ ਹੁਣ ਬਹੁਤ ਸੌਖਾ ਹੋ ਗਿਆ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਜੋ ਹੈ ਭੁਗਤਾਨ ਆਪਣੀ ਪੇਮੈਂਟ ਦਾ ਕਰ ਸਕਦੇ ਹੋ, ਪਰ ਹੁਣ ਕੁਝ ਬਦਲਾਵ ਹੋ ਗਏ ਨੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਕੀ ਕੁਝ ਹੁਣ ਬਦਲਾਵ ਹੋ ਚੁੱਕੇ ਨੇ। ਤੇ ਦੱਸ ਦਈਏ ਕਿ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹ ਨਵੇਂ ਜਿਹੜੇ ਨਿਯਮ ਲਾਗੂ ਹੋਣਗੇ। National Payments Corporation of India ਨੇ ਬੈਂਕਾਂ ਨੂੰ ਉਹਨਾਂ ਮੋਬਾਈਲ ਨੰਬਰਾਂ ਨੂੰ ਡਿਲੀਟ ਕਰਨ ਦੇ ਨਿਰਦੇਸ਼ ਦਿੱਤੇ ਨੇ ਜੋ ਕਿਸੇ ਹੋਰ ਨੂੰ ਜਾਰੀ ਕੀਤੇ ਹਨ ਜਾਂ ਦੋ ਹਜ਼ਾਰ ਪੱਚੀ ਤੋਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬੰਦ ਕਰ ਦਿੱਤੇ ਜਾਣਗੇ, ਤਾਂ ਜੋ U P I ਲੈਣ ਦੇਣ ਨੂੰ ਹੋਰ ਸੁਰੱਖਿਅਤ ਬਣਾਇਆ ਜਾ ਸਕੇ। ਹਾਲਾਂਕਿ ਹੁਣ ਜਿੱਥੇ ਗਲਤ ਲੈਣ ਦੇਣ ਨੂੰ ਰੋਕਿਆ ਜਾ ਸਕੇ, ਇਸ ਕਰਕੇ ਵੱਡੇ ਕਦਮ ਚੱਕੇ ਜਾਣਗੇ। ਗਲਤ U P I ਲੈਣ ਦੇਣ ਨੂੰ ਰੋਕਣ ਲਈ N P C I ਨੇ ਬੈਂਕਾਂ ਤੇ U P I ਭੁਗਤਾਨ ਸੇਵਾ ਅ, ਜਿਹੜੇ ਲੋਕ ਨੇ ਕਰਦੇ ਨਿਯ- ਅ, ਨਿਯਮਤ ਅੰਤਰਾਲੇ ਨੇ ਆਪਣੇ ਸਿਸਟਮਾਂ ਨੂੰ ਅਪਡੇਟ ਕਰਨ ਲਈ ਕਿਹਾ। ਇਹ ਫੈਸਲਾ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੋਈ N P C I ਦੀ ਮੀਟਿੰਗ ਵਿੱਚ ਲਿਆ ਗਿਆ ਸੀ ਤੇ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ। ਦੱਸ ਦਈਏ ਕਿ ਗਲਤ ਲੈਣ ਦੇਣ ਨੂੰ ਰੋਕਣ ਲਈ ਬੈਂਕਾਂ ਤੇ U P I ਭੁਗਤਾਨ ਸੇਵਾ ਪ੍ਰਦਾਤਾਵਾਂ ਦੁਆਰਾ ਹਰ ਹਫ਼ਤੇ ਮੋਬਾਈਲ ਨੰਬਰਾਂ ਦੀ ਇੱਕ ਅਪਡੇਟ ਸੂਚੀ ਜਿਹੜੀ ਜਾਰੀ ਕੀਤੀ ਜਾਵੇਗੀ। ਮੋਬਾਈਲ ਨੰਬਰ ਉਪਭੋਗਤਾਵਾਂ ਦੀ ਪ੍ਰਵਾਨਗੀ ਤੋਂ ਬਾਅਦ ਹੀ ਅਪਡੇਟ ਕੀਤਾ ਜਾਵੇਗਾ। ਇਹ ਸਹਿਮਤੀ ਦੇਣ ਦਾ ਵਿਕਲਪ ਸਿਰਫ U P I app ਰਾਹੀਂ ਹੀ ਉਪਲਬਧ ਹੋਵੇਗਾ। ਜੇਕਰ ਉਪਭੋਗਤਾ ਦੁਆਰਾ ਸਹਿਮਤੀ ਨਹੀਂ ਦਿੱਤੀ ਜਾਂਦੀ ਹੈ, ਮੋਬਾਈਲ ਨੰਬਰ ਅਪਡੇਟ ਨਹੀਂ ਕੀਤਾ ਜਾਂਦਾ, ਤਾਂ ਉਹ ਮੋਬਾਈਲ ਨੰਬਰ ਰਾਹੀਂ ਕੋਈ ਵੀ U P I ਲੈਣ ਦੇਣ ਸੰਭਵ ਨਹੀਂ ਹੋਵੇਗਾ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬੈਂਕਾਂ ਤੇ U P I apps ਨੂੰ ਹਰ ਮਹੀਨੇ N P C I ਨੂੰ ਰਿਪੋਰਟਾਂ ਜਮ੍ਹਾਂ ਕਰਵਾਉਣੀਆਂ ਪੈਣਗੀਆਂ, ਜਿਸ ਵਿੱਚ ਮੋਬਾਈਲ ਨੰਬਰਾਂ ਨਾਲ ਜੁੜੇ U P I I D ਦੀ ਗਿਣਤੀ, ਸਰਗਰਮ ਉਪਭੋਗਤਾਵਾਂ ਦੀ ਗਿਣਤੀ, U P I ਆਧਾਰਿਤ ਲੈਣ ਦੇਣ ਦੀ ਗਿਣਤੀ ਬਾਰੇ ਜਾਣਕਾਰੀ ਦੇਣੀ ਪਵੇਗੀ। ਦੱਸ ਦਈਏ ਕਿ ਇਹ ਬਦਲਾਵ ਗਾਹਕਾਂ ਲਈ U P I ਸਹੂਲਤ ਨੂੰ ਹੋਰ ਸੁਰੱਖਿਅਤ ਬਣਾਉਣ ਲਈ ਕੀਤੇ ਜਾ ਰਹੇ ਨੇ। ਜੇਕਰ ਤੁਸੀਂ ਆਪਣੇ ਮੋਬਾਈਲ ਨੰਬਰ ਨਾਲ ਜੁੜੇ U P I apps ਨੂੰ ਆਸਾਨੀ ਨਾਲ ਵਰਤਣਾ ਅ, ਰੱਖ- ਜਾਰੀ ਰੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਅਪਡੇਟ ਕਰਦੇ ਰਹੋ ਤੇ ਜਿਸ ਕਰਕੇ ਤੁਹਾਡਾ U P I ਭੁਗਤਾਨ ਚੱਲਦਾ ਰਹੇ। ਯਾਨੀ ਕਿ ਹੁਣ U P I apps ਨੂੰ ਉਹ ਹਰ ਮਹੀਨੇ N P C I ਨੂੰ ਰਿਪੋਰਟਾਂ ਜਮ੍ਹਾਂ ਕਰਵਾਉਣੀਆਂ ਹੋਣਗੀਆਂ ਔਰ ਆਪਣੇ ਮੋਬਾਈਲ ਨੰਬਰ ਦੇ ਨਾਲ ਜੁੜੀਆਂ ਜਿਹੜੀਆਂ ਆਈਡੀਜ਼ ਦੀ ਗਿਣਤੀ, ਸਰਗਰਮ ਉਪਭੋਗਤਾਵਾਂ ਦੀ ਗਿਣਤੀ, U P I ਆਧਾਰਿਤ ਲੈਣ ਦੇਣ ਦੀ ਗਿਣਤੀ ਬਾਰੇ ਪੂਰੀ ਜਾਣਕਾਰੀ ਦੇਣੀ ਹੋਵੇਗੀ। ਇਹ ਵੱਡੇ ਬਦਲਾਵ ਇਸ ਕਰਕੇ ਨੇ ਕਿਉਂਕਿ ਗਲਤ ਤਰੀਕੇ ਦੇ ਨਾਲ ਜਿਹੜੇ ਲੈਣ ਦੇਣ ਦੀ ਅ, ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਹੈ, ਜਿਸ ਤਰੀਕੇ ਦੇ ਨਾਲ U P I ਦੀ ਗਲਤ ਵਰਤੋਂ ਕੀਤੀ ਜਾਂਦੀ ਹੈ, ਲੋਕਾਂ ਨਾਲ ਧੋਖਾਧੜੀ ਹੁੰਦੀ ਹੈ, ਇਸ ਦੇ ਲਈ ਵੱਡੇ ਪੱਧਰ ਤੇ ਬਦਲਾਵ ਕੀਤੇ ਜਾ ਰਹੇ ਨੇ। ਤਾਂ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸਾਰੇ ਬਦਲਾਵ ਹੋਣਗੇ। ਤੁਹਾਡੇ ਲਈ ਅਹਿਮ ਖਬਰ ਹੈ, ਇਹ ਖਬਰ ਤੁਸੀਂ ਜ਼ਰਾ ਧਿਆਨ ਨਾਲ ਸੁਣਿਓ। ਜੇਕਰ ਤੁਸੀਂ U P I ਦੀ ਵਰਤੋਂ ਕਰਦੇ ਹੋ, ਯਾਨੀ ਕਿ ਤੁਸੀਂ ਆਨਲਾਈਨ ਟ੍ਰਾਂਸੈਕਸ਼ਨਸ ਕਰਦੇ ਹੋ, ਤੁਸੀਂ ਲੈਣ ਦੇਣ ਕਰਦੇ ਹੋ ਪੈਸੇ ਦਾ, ਤੇ ਖਬਰ ਤੁਹਾਡੇ ਲਈ ਹੈ। ਇਸ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ।